ਇਹ 2x2 ਦੀ ਆ ਜੀ, ਆਪਾਂ ਬਾਹਰ ਵਿਹੜੇ 'ਚ ਛੱਤ ਤੇ ਲਗਾਣੀ ਹੈ। ਇੱਟਾਂ ਨਾਲੋਂ ਵੀ ਸਸਤੀਆਂ, ਇੱਟ ਮਹਿੰਗੀ ਪਊਗੀ, ਇਹ ਸਸਤੀ ਪਊਗੀ।
ਅੱਛਾ ਜੀ,
ਡਿਜ਼ਾਈਨਿੰਗ ਬਹੁਤ ਮਿਲੂਗੀ ਸਿਰਫ 23 ਰੁਪਏ ਫੁੱਟ ਦੇ ਵਿੱਚ। ਸਾਡੇ ਵਾਲੀ ਟਾਇਲ ਹੈ ਤਾਂ 12 mm ਤੋਂ ਘੱਟ ਹੋਵੇ ਤਾਂ 10,000 ਰੁਪਇਆ ਇਨਾਮ ਦੇਵਾਂਗੇ।
ਮੋਟੀ ਟਾਇਲ ਕੇ
ਰੇਟ ਉਹੀ ਮਾਰਕੀਟ ਦਾ, 29 ਰੁਪਏ ਤੁਹਾਨੂੰ ਉੱਥੋਂ ਮਿਲੂਗੀ, 29 ਰੁਪਏ ਤੁਹਾਨੂੰ ਇਹ ਮਿਲੂਗੀ, ਹੈਵੀ ਟਾਇਲ ਪੂਰੀ।
ਲਓ ਜੀ, ਦੇਸ਼ ਦੀ ਸਭ ਤੋਂ ਮੋਟੀ ਟਾਇਲ ਇਹ ਕਹਿੰਦੇ ਸਾਡੇ ਕੋਲੇ ਮਿਲਦੀ ਆ। ਖੁੱਲਾ ਚੈਲੰਜ ਹੈਗਾ, 10,000 ਰੁਪਏ ਇਨਾਮ ਹੈ ਜੇ ਇਹਨਾਂ ਨਾਲੋਂ ਮੋਟੀ ਕੋਈ ਹੈਵੀ ਡਿਊਟੀ ਦੇ ਵਿੱਚ ਟਾਇਲ ਦੇ ਦੇ।
ਇਹਦੇ ਵਿੱਚ
ਸਿਨਰੀਆਂ ਵਾਲਾ ਡਿਜ਼ਾਈਨ ਹੈ ਤੇ ਬਾਥਰੂਮ ਸਿਰਫ 3000 ਰੁਪਏ ਦੇ ਵਿੱਚ ਤਿਆਰ ਹੋ ਜਾਊਗਾ ਜੀ।
ਪੂਰਾ ਵੱਡਾ ਸਾਈਜ਼ 32 64 ਦਾ ਸਾਈਜ਼ ਜੀ, 32 64 ਦਾ ਸਾਈਜ਼, ਇਹ ਵੀ 29 ਰੁਪਏ ਦੇ ਦਿਆਂਗੇ।
32 64 ਦਾ ਹੀ ਮਿਲ ਜੂ। ਕੋਈ ਆਮ ਬੰਦਾ ਨਾ, ਕੋਈ ਮੱਧ ਵਰਗੀ ਬੰਦਾ, 3000 ਰੁਪਏ 'ਚ ਸਿਰਫ ਬਾਥਰੂਮ ਤਿਆਰ ਹੋ ਜੂ, ਖਰਚਾ ਰੁਪਈਆ ਉਹਦਾ 10,000 ਬਚ ਜੂ।
3000 ਚ ਬਾਥਰੂਮ। ਹਾਂਜੀ, ਇਹ ਐਕਸਪੋਰਟ ਦੀ ਟਾਇਲ ਲੱਗੀ ਹੋਈ ਹੈ ਜੀ। ਮਾਰਕੀਟ ਦੇ ਵਿੱਚ ਇਹੀ ਬਾਥਰੂਮ ਤੁਸੀਂ ਤਿਆਰ ਕਰਾਉਣਾ, ਤੁਹਾਡਾ 15-20 ਹਜ਼ਾਰ ਤੋਂ ਘੱਟ ਤਿਆਰ ਨਹੀਂ ਹੋਣਾ। ਜਿਹੜਾ ਸਾਡੇ ਕੋਲ ਹੈ, ਤੁਹਾਡੇ ਕੋਲ 7-8 ਹਜ਼ਾਰ ਦੇ ਵਿੱਚ ਤੁਹਾਨੂੰ ਬਾਥਰੂਮ ਤਿਆਰ ਹੋ ਜਾਊਗਾ ਜੀ।
ਜਿਹਨੇ ਵੀ ਬਈ ਟਾਈਲਾਂ ਲੈਣੀਆਂ ਹਨਾ, ਤੁਸੀਂ ਬਾਥਰੂਮ ਤਿਆਰ ਕਰਾਉਣਾ, 3000 ਰੁਪਏ ਤੋਂ ਲੈ ਕੇ 7000 ਰੁਪਏ 'ਚ ਤੁਹਾਡਾ ਬਾਥਰੂਮ ਤਿਆਰ ਹੋ ਜਾਊਗਾ। ਇੱਟਾਂ ਨਾਲੋਂ ਵੀ ਸਸਤੀਆਂ ਇੱਥੇ ਤੁਹਾਨੂੰ ਟਾਈਲਾਂ ਮਿਲ ਜਾਣਗੀਆਂ। ਮਾਲਵੇ ਦਾ ਸਭ ਤੋਂ ਵੱਡਾ ਲਾਈਵ ਬਾਥਰੂਮ ਡਿਸਪਲੇ ਤੁਹਾਨੂੰ ਇੱਥੇ ਮਿਲੂਗਾ ਤੇ ਦੇਸ਼ ਦੀ ਸਭ ਤੋਂ ਮੋਟੀ ਟਾਈਲ ਤੁਹਾਨੂੰ ਇੱਥੇ ਮਿਲੂਗੀ। ਸਰ, ਮੈਂ ਸੁਣਿਆ ਕਿ ਮਾਲਵੇ ਏਰੀਆ ਦਾ ਸਭ ਤੋਂ ਵੱਡਾ ਲਾਈਵ ਬਾਥਰੂਮ ਡਿਸਪਲੇ ਤੁਹਾਡੇ ਕੋਲੇ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਮਿਲੂਗਾ ਜੀ।
ਕਿੰਨੇ ਕੁ ਡਿਸਪਲੇ ਹੈ ਸਰ?
ਆਹ ਦੇਖੋ, ਆਜੋ ਸਰ, ਤੁਹਾਨੂੰ ਸਰ ਬਾਹਰ ਦਿਖਾਉਣੇ ਜੀ। ਆਹ ਦੇਖੋ, ਇਹ ਸਭ ਤੋਂ ਮਤਲਬ ਏ ਕਲਾਸ ਬਾਥਰੂਮ ਬਣਿਆ ਵਾ, ਦੇਖੋ ਜੀ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਅੱਗੇ ਆਜੋ ਸਰ।
ਇਹ ਸਰ ਕਿੰਨੇ ਕੁ ਰੁਪਏ ਦੇ ਵਿੱਚ ਤਿਆਰ ਹੋ ਜਾਂਦਾ ਜੇ ਆਪਾਂ ਕਹੀਏ?
ਇਹ ਐਵਰੇਜ 7000 ਦੇ ਵਿੱਚ ਬਾਥਰੂਮ ਤਿਆਰ ਹੋ ਜਾਂਦਾ ਜੀ, 2x4 ਦੀ ਟਾਇਲ ਦੇ ਵਿੱਚ।
ਤੇ ਜੇ ਸਰ ਕਿਤੋਂ ਹੋਰ ਬੰਦਾ ਟਾਈਲਾਂ ਲੈਣ ਜਾਂਦਾ, ਆਹੀ ਟਾਈਲਾਂ ਕਿੰਨੇ ਚ?
ਇਹੀ ਬਾਥਰੂਮ 15-20 ਹਜ਼ਾਰ ਤੋਂ ਘੱਟ ਨਹੀਂ ਤਿਆਰ ਹੋਣਾ ਜੀ ਤੁਹਾਡਾ ਜੀ।
ਮਤਲਬ ਅੱਧੇ ਰੁਪਈਆਂ ਦਾ ਫਾਇਦਾ ਹੋ ਜੂ।
ਹਾਂਜੀ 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 ਹਾਂਜੀ, ਅੱਧੇ ਅੰਦਰ ਡਿਜ਼ਾਈਨ ਆ ਦੇਖੀ ਚਲੋ ਜੀ, ਡਿਜ਼ਾਈਨਾਂ ਦਾ ਤੁਸੀਂ ਗਿਣਤੀ ਨਹੀਂ ਹੋਣੀ ਡਿਜ਼ਾਈਨਾਂ ਦੀ ਤੁਹਾਡੇ ਕੋਲੋਂ।
ਤੇ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ ਜੀ? ਵੀ ਸਭ ਤੋਂ ਵੱਧ ਡਿਜ਼ਾਈਨ ਬਾਥਰੂਮ ਦੀਆਂ ਟਾਈਲਾਂ ਦੀ ਤੁਹਾਡੇ ਕੋਲੇ ਹੈ,
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ। ਅੱਗੇ ਦੇਖੀ ਚਲੋ, ਦਿਖਾਈ ਚਲੋ ਬਾਥਰੂਮ ਵੀਰਾਂ ਨੂੰ। ਆਹ ਦੇਖੋ ਜੀ ਇੱਧਰ ਪਿੱਛੇ ਤੁਹਾਡੇ।
ਮਤਲਬ ਸਾਰੇ ਤਰ੍ਹਾਂ ਦੇ ਡਿਜ਼ਾਈਨ ਇਹ ਚ ਮਿਲ ਜਾਣ।
ਹਾਂ, ਉਸ ਤੋਂ ਇਹ ਆਈ ਚਲੋ ਸਰ, ਘੁੰਮੀ ਚਲੋ ਬਾਥਰੂਮ, ਬਾਥਰੂਮ ਗਿਣਤੀ ਨਹੀਂ ਹੋਣੀ ਜੀ।
ਹਾਂਜੀ, ਕਿੰਨੀ ਡਿਸਪਲੇ ਲੱਗੀ ਹੋਈ ਹੈ ਜੀ ਆਪਣੇ?
ਦੇਖ ਡਿਸਪਲੇ ਵਾਧੂ ਹੈ ਜੀ, ਡਿਸਪਲੇ ਦੇਖੋ ਤੁਸੀਂ, ਮਤਲਬ ਕਿ ਜਿੰਨਾ ਚਿਰ ਦੇਖੀ ਚੱਲੋਗੇ ਓਨਾ ਚਿਰ ਦਿਖਾਈ ਚੱਲਾਂਗੇ ਡਿਸਪਲੇ।
ਤੇ ਤੁਹਾਡਾ ਇਹ ਵੀ ਦਾਅਵਾ ਕਿ ਮਤਲਬ 100 ਕਿਲੋਮੀਟਰ ਤੱਕ।
ਹਾਂਜੀ ਹਾਂਜੀ ਹਾਂਜੀ, ਇਹਦੇ ਜਿੰਨੇ ਕਿ ਆਪਣੇ ਕੋਲੇ ਤੁਹਾਨੂੰ ਬਾਥਰੂਮ ਮਿਲਣਗੇ, ਕਿਤੇ ਨਹੀਂ ਮਿਲਣੇ ਨੇ ਜੀ।
ਅੱਛਾ ਜੀ,
ਹਾਂ, ਆਹ ਦੇਖੋ ਜੀ, ਗੋਲਡਨ ਰੇਸ਼ੇ ਦੇ ਵਿੱਚ ਸਭ ਤੋਂ ਏ ਕਲਾਸ ਬਾਥਰੂਮ ਜੀ।
ਹਾਂਜੀ, ਠੀਕ ਹੈ। ਗੋਲਡਨ ਰੇਸ਼ੇ ਦੇ ਵਿੱਚ ਹੈ ਜੀ, ਚਿੱਟੀ ਟਾਇਲ ਵੀ ਹੈ, ਕਾਲੀ ਟਾਇਲ ਵੀ ਹੈ ਨਾ, ਸਾਰੇ ਤਰ੍ਹਾਂ ਦੀ।
ਹਾਂ, ਬਲੈਕ ਬਲੈਕ ਨਾਲ ਦੇ ਫਲੋਰ ਮਿਲਣਗੇ ਪੈਟਰਨ ਜੀ ਸੇਮ ਫਲੋਰ ਦੇ ਵਿੱਚ।
ਤੇ ਇਧਰ ਮਾਰ ਨਾਲ ਦੇ ਫਲੋਰ ਮਿਲ ਜਾਣਗੇ। ਠੀਕ ਹੈ ਜੀ,
ਆਹ ਦੇਖੋ ਜੀ, ਵਾਈਟ ਦੇ ਵਿੱਚ।
ਠੀਕ ਹੈ ਜੀ।
ਅੱਗੇ ਆਜੋ ਸਰ।
ਡਿਜ਼ਾਈਨ ਬਹੁਤ ਹੈ ਜੀ ਇੱਥੇ ਤੇ ਜਿਹੜੀਆਂ ਟਾਈਲਾਂ ਲੱਗੀਆਂ।
ਹਾਂ, ਡਿਜ਼ਾਈਨ ਅਜੇ ਤਾਂ ਇਹ ਤਾਂ ਅੱਧੀ ਦੇਖਿਆ ਜੀ ਆਪਾਂ, ਦੇਖੀ ਚਲੋ ਪਿੱਛੇ ਦੇਖੋ, ਬੈਕ ਮੁੜ ਕੇ ਫਿਰ ਦੇਖੋ ਦੁਬਾਰਾ ਜੀ।
ਹਾਂਜੀ, ਅੱਛਾ, ਆਹ ਡਿਜ਼ਾਈਨ ਵੀ ਹੈ, ਬਲੈਕ ਐਂਡ ਵਾਈਟ ਦੇ ਵਿੱਚ ਆ ਗਿਆ, ਕਰੀਮ ਕਲਰ ਜਿਹਾ।
ਹਾਂਜੀ, ਉਸ ਤੋਂ ਅਲੱਗ ਵੱਧ ਕੇ ਆ ਗਏ ਜੀ, ਬਲੈਕ ਐਂਡ ਵਾਈਟ ਦਾ ਜੀ, ਕਰੀਮ ਕਲਰ ਦੇ ਵਿੱਚ। ਹੁਣ ਬੈਕ ਸਾਈਡ ਤੇ ਫਿਰ ਬਾਥਰੂਮ ਹੈ ਜੀ, ਹਜੇ ਹੋਰ ਵੀ ਬਹੁਤ ਹੈ ਜੀ।
ਅੱਛਾ, ਅਜੇ ਹੋਰ ਵੀ ਹੈ ਜੀ।
ਆਹ ਦੇਖੋ ਜੀ, ਮਾਰਬਲ ਲੁੱਕ ਦੇ ਵਿੱਚ, ਬਲੈਕ ਐਂਡ ਵਾਈਟ ਦੇ ਵਿੱਚ ਜੀ, ਦੋ ਵਿੱਚ ਫਲੋਰ ਨਾਲ ਦਾ ਜੀ, ਨਾਲ ਦਾ ਸੇਮ ਫਲੋਰ ਮਿਲੂਗਾ ਜੀ।
2x4 ਦੀਆਂ ਟਾਈਲਾਂ ਲੱਗੀਆਂ ਜੀ ਸਾਰੀਆਂ ਇਹ। ਤੇ ਹਾਂਜੀ, ਨਾਲ ਦਾ ਫਲੋਰ ਹੈ ਜੀ। ਤੇ ਇਹਦੇ ਵਿੱਚ ਮੰਨ ਕੇ ਚਲੋ ਕਿ 20 ਕੁ ਟਾਈਲਾਂ ਲੱਗਦੀਆਂ ਤਾਂ ਇਹ 7000 ਰੁਪਏ ਤੋਂ ਵੀ ਘੱਟ ਹੀ ਲੱਗਦਾ ਜੀ ਹਿਸਾਬ ਲਾਈਏ ਹਨਾ।
ਹਾਂ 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 ਹਾਂ, ਆ ਇਹ ਕਰੀਮ ਦੇ ਵਿੱਚ ਆ ਜਾਊਗਾ, ਬਰਾਊਨ ਦੇ ਵਿੱਚ ਜੀ।
ਅੱਛਾ, ਕਰੀਮ ਤੇ ਬਰਾਊਨ ਦਾ ਕੰਬੀਨੇਸ਼ਨ ਹੈ ਜੀ।
ਹਾਂ, ਨਾ ਨਾ ਕਲਰ ਦੇਖੋ ਜੀ।
ਕਲਰ ਜਿੰਨੇ ਮਰਜ਼ੀ ਇੱਥੋਂ ਚੱਕ ਲਓ ਹਨਾ, ਸਾਰੇ ਮਿਲ ਜਾਣਗੇ।
ਹਾਂ, ਇਹ ਐਕਸਪੋਰਟ ਦੀ ਟਾਇਲ ਲੱਗੀ ਹੋਈ ਹੈ ਜੀ।
ਐਕਸਪੋਰਟ ਦੀ ਹੈ ਜੀ।
ਹਾਂਜੀ, ਇਹ ਐਕਸਪੋਰਟ ਦੀ ਟਾਇਲ ਲੱਗੀ ਹੋਈ ਹੈ ਜੀ।
ਰੇਟ ਹੀ ਮੰਨ ਲਓ ਕੋਈ ਮਾਰਕੀਟ ਦੇ ਮੁਕਾਬਲੇ ਕੀ ਹੈ ਜੀ?
ਮਾਰਕੀਟ ਤੁਹਾਨੂੰ ਦੱਸਿਆ ਜੀ, ਮਾਰਕੀਟ ਦੇ ਵਿੱਚ ਇਹੀ ਬਾਥਰੂਮ ਤੁਸੀਂ ਤਿਆਰ ਕਰਾਉਣਾ, ਤੁਹਾਡਾ 15-20 ਹਜ਼ਾਰ ਤੋਂ ਘੱਟ ਤਿਆਰ ਨਹੀਂ ਹੋਣਾ। ਜਿਹੜਾ ਸਾਡੇ ਕੋਲ ਹੈ, ਤੁਹਾਡੇ ਕੋਲ 7-8 ਹਜ਼ਾਰ ਦੇ ਵਿੱਚ ਤੁਹਾਨੂੰ ਬਾਥਰੂਮ ਤਿਆਰ ਹੋ ਜਾਊਗਾ ਜੀ। ਇਸ ਤੋਂ ਬਾਅਦ ਮਤਲਬ ਕਿ 2x4 ਦੇ ਵਿੱਚ ਵੈਸੇ ਮਤਲਬ ਆਮ ਘਰਾਂ 'ਚ ਫਲੋਰ ਲਗਾਉਣ ਵਾਸਤੇ ਤੁਹਾਨੂੰ ਬਹੁਤ ਮਿਲਣਗੇ ਮਤਲਬ ਹੋਰ ਵੀ ਜੀ।
ਹਾਂਜੀ
ਜਿਵੇਂ 2x4 floor ਲਗਾਉਣੇ ਆ, ਫਲੋਰ ਦੇ ਵਾਸਤੇ, ਫਲੋਰ ਲਾਉਣ ਵਾਸਤੇ ਗਲੋਸੀ ਦੇ ਵਿੱਚ ਇਹ ਦੇਖੋ ਜੀ ਸਾਰੇ।
ਹਾਂਜੀ। ਤੇ ਇਹਦੇ ਵਿੱਚ ਭਾਈ ਰੇਟ ਕੀ ਪੈਂਦਾ ਜੀ?
ਰੇਟ ਦਾ ਮਾਰਕੀਟ ਨਾਲੋਂ ਮਤਲਬ ਆਪਣੀ ਗਰੰਟੀ ਹੈ, ਸਾਡੇ ਕੋਲੇ ਰੈਗੂਲਰ ਪ੍ਰੀਮੀਅਮ ਦੇ ਮਾਲ ਮਿਲਣਗੇ ਏ ਕਲਾਸ ਜੀ।
ਪ੍ਰੀਮੀਅਮ ਦਾ ਤਾਂ ਫਿਰ ਮਹਿੰਗਾ ਬਹੁਤ ਹੋਊਗਾ ਜੀ।
ਹਾਂ, ਨਹੀਂ ਨਹੀਂ ਨਹੀਂ, ਮਹਿੰਗੇ ਮਹਿੰਗੇ ਜੀ, ਮਤਲਬ ਮਾਰਕੀਟ ਟਰਾਈ ਕਰਕੇ ਫਿਰ ਵੀ ਗਰੰਟੀ ਹੈ ਜੀ ਆਪਣੀ। ਉਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਕੀ ਹੈ ਜੀ, ਆਮ ਮਾਰਕੀਟ ਦੇ ਵਿੱਚ ਕੀ ਹੈ, ਜਿਹੜੀ 16 ਬਾਈ 16 ਦੀ ਟਾਇਲ ਹੈਗੀ, ਉਹ ਮਤਲਬ ਅਗਲਾ 12 mm ਕਹਿ ਕੇ ਦਿੰਦਾ, ਹੁੰਦੀ ਨਹੀਂ, ਪਰ ਆਪਣੇ ਕੋਲ ਤੁਹਾਨੂੰ ਪ੍ਰੋਪਰ 12 mm ਟਾਇਲ ਦੇ ਵਿੱਚ ਮਿਲੂਗੀ ਔਰ ਡਿਜ਼ਾਈਨ ਵਾਧੂ ਜਿੰਨੇ ਕਹੋਗੇ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ।
ਹਾਂਜੀ,
ਦੇਖੋ
ਲਓ ਇਹ ਤੁਸੀਂ ਜਿਵੇਂ ਕਹਿੰਦੇ ਆ ਕਿ ਜਿਹੜੀ ਮਾਰਕੀਟ 'ਚ 12 mm ਮਿਲਦੀ ਆ ਉਹ ਘੱਟ ਹੁੰਦੀ ਆ, ਤੇ ਜਿਹੜੀ ਤੁਹਾਡੇ ਕੋਲੇ ਮਿਲਦੀ ਆ
ਘੱਟ ਹੁੰਦੀ ਆ, ਇਹ ਪ੍ਰੋਪਰ 12 mm ਤੋਂ ਵੱਧ ਹੋਊਗੀ, ਘੱਟ ਨਹੀਂ, ਵੱਧ ਹੋਊਗੀ, ਪਲੱਸ ਹੋਊਗੀ।
ਤੇ ਚੈਲੰਜ ਕਰਦੇ ਹੋ ਇਸ ਚੀਜ਼ ਦਾ ਤੁਸੀਂ?
ਚੈਲੰਜ ਹੈ, ਚੈਲੰਜ ਜੀ।
10,000 ਦਾ ਇਨਾਮ ਵੀ ਦਿੰਦੇ ਕਿ?
ਹਾਂਜੀ, 10,000 ਰੁਪਇਆ ਇਨਾਮ ਹੈ ਜੀ, ਜੇ ਘੱਟ ਹੋਵੇ ਤਾਂ ਜੀ।
ਲਓ ਜੀ, ਇਹ ਕਹਿੰਦੇ ਵੀ ਜੇ ਸਾਡੇ ਕੋਲੋਂ ਮਤਲਬ ਵੀ ਮੋਟੀ ਟਾਇਲ ਕੇ,
ਜਿਹੜੀ ਸਾਡੇ ਵਾਲੀ ਟਾਇਲ ਹੈ ਤਾਂ 12 mm ਤੋਂ ਘੱਟ ਹੋਵੇ ਤਾਂ 10,000 ਰੁਪਇਆ ਇਨਾਮ ਦੇਵਾਂਗੇ ਜੀ।
ਕਿਆ ਬਾਤ ਹੈ ਜੀ। ਇਹ ਕਹਿੰਦੇ ਸਾਰੇ ਦੇਸ਼ 'ਚ ਕਹਿੰਦੇ ਇਹਨਾਂ ਨਾਲ
ਬਾਕੀ ਟਾਇਲਾਂ ਨਾਲ ਤੁਸੀਂ ਕੰਪੈਰੀਜ਼ਨ ਕਰ ਲਓ, ਸਭ ਕੋਲੇ ਤੁਹਾਨੂੰ ਘੱਟ ਮਿਲੂਗੀ, ਉਹ 10 mm 11 mm ਟਾਇਲ ਮਸਾਂ ਨਿਕਲਦੀ ਹੈ।
ਆ ਕੇ ਹੀ ਬੰਦਾ ਬਰਾਬਰ ਧਰ ਕੇ ਦੇਖ ਲੇ।
ਔਰ ਰੇਟ ਉਹੀ ਮਾਰਕੀਟ ਦਾ 29 ਰੁਪਏ ਤੁਹਾਨੂੰ ਉੱਥੋਂ ਮਿਲੂਗੀ, 29 ਰੁਪਏ ਤੁਹਾਨੂੰ ਇਹ ਮਿਲੂਗੀ, ਹੈਵੀ ਟਾਇਲ ਪੂਰੀ।
ਪੂਰੀ ਹੈਵੀ ਟਾਇਲ, ਸਭ ਤੋਂ ਮੋਟੀ ਟਾਇਲ ਦੇਸ਼ ਦੀ।
ਹਾਂਜੀ, ਸਭ ਤੋਂ ਮੋਟੀ ਟਾਇਲ
ਲਓ ਜੀ, ਦੇਸ਼ ਦੀ ਸਭ ਤੋਂ ਮੋਟੀ ਟਾਇਲ ਇਹ ਕਹਿੰਦੇ ਸਾਡੇ ਕੋਲੇ ਮਿਲਦੀ ਆ। ਖੁੱਲਾ ਚੈਲੰਜ ਹੈਗਾ, 10,000 ਰੁਪਏ ਇਨਾਮ ਹੈ ਜੇ ਇਹਨਾਂ ਨਾਲੋਂ ਮੋਟੀ ਕੋਈ ਹੈਵੀ ਡਿਊਟੀ ਦੇ ਵਿੱਚ ਟਾਇਲ ਦੇ ਦੇ।
ਇਹਦੇ ਵਿੱਚ।
ਪੱਕੀ ਗੱਲ ਹੈ ਜੀ।
ਹਾਂ ਹਾਂਜੀ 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 ਹਾਂਜੀ।
ਤੇ ਡਿਜ਼ਾਈਨ ਆ ਫੁੱਲ ਪਏ ਆ ਜੀ, 16 ਬਾਈ 16 ਦੀ ਇਹ ਟਾਇਲ ਹੈ, 2 ਬਾਈ
ਆਹ ਡਿਜ਼ਾਈਨ ਤੁਹਾਨੂੰ ਦਿਖਾ ਤੇ। ਉਸ ਤੋਂ ਬਾਅਦ ਆਹ ਵੱਡੀ ਸਾਈਜ਼ ਆ, ਮਤਲਬ ਪੂਰਾ ਵੱਡਾ ਸਾਈਜ਼ 32 64 ਦਾ ਸਾਈਜ਼ ਜੀ, 32 64 ਦਾ ਸਾਈਜ਼, ਇਹ ਵੀ 29 ਰੁਪਏ ਦੇ ਦਿਆਂਗੇ, 29 ਰੁਪਏ ਚ ਦੇ ਦਿਆਂਗੇ ਜੀ।
32 64 ਦਾ ਹੀ ਮਿਲ ਜੂ 29 ਰੁਪਏ ਜੀ। ਇਹ ਰੇਟ ਮਿਲਦਾ ਨਹੀਂ ਜੀ ਕਿਤੇ।
ਨਹੀਂ ਮਿਲਦਾ ਜੀ, ਨਹੀਂ ਮਿਲਦਾ, ਨਹੀਂ ਮਿਲਦਾ ਕਿਤੇ ਵੀ ਨਹੀਂ। 32 64 29 32 64, ਹਾਂਜੀ
ਜੇ ਕੋਈ ਗਾਹਕ ਆ ਗਿਆ 29 ਰੁਪਏ 32 64 ਦੀ ਟਾਇਲ 29 ਰੁਪਏ ਦੇਣੀ ਪਊ।
ਹਾਂਜੀ, 32 ਰੁਪਏ ਦੇਵਾਂਗੇ ਜੀ। ਉਸ ਤੋਂ ਬਾਅਦ ਬਾਥਰੂਮ ਜਿਵੇਂ ਕਹਿੰਦੇ ਆ ਨਾ ਜੀ, ਮਤਲਬ 3000 ਰੁਪਏ, ਆਹ ਦੇਖੋ ਜੀ, 3000 ਦੇ ਵਿੱਚ ਤੁਹਾਨੂੰ ਬਾਥਰੂਮ ਵੀ ਮਿਲਣਗੇ।
ਠੀਕ ਹੈ, 3000 ਰੁਪਏ ਚ ਬਾਥਰੂਮ ਤਿਆਰ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, 3000 ਰੁਪਏ ਦੇ ਵਿੱਚ ਵਧੀਆ ਬਾਥਰੂਮ ਤਿਆਰ ਹੋ ਜਾਂਦਾ।
ਆਹ ਡਿਜ਼ਾਈਨ ਵੀ ਮਿਲ ਜੂ ਤੇ ਆਹ ਹੀ, ਮਤਲਬ ਵੀ ਕੋਈ ਆਮ ਬੰਦਾ ਨਾ, ਕੋਈ ਮੱਧ ਵਰਗੀ ਬੰਦਾ 3000 ਰੁਪਏ ਚ ਸਿਰਫ ਬਾਥਰੂਮ ਤਿਆਰ ਹੋ ਜੂ, ਖਰਚਾ ਰੁਪਈਆ ਉਹਦਾ 10,000 ਬਚ ਜੂ।
ਇਹ ਵੀ ਮਿਲ ਜੂਗਾ ਜੀ, ਇਹ ਵੀ ਮਿਲ ਜੂਗਾ ਜੀ, 3000 ਚ ਬਾਥਰੂਮ। ਹਾਂਜੀ,
ਠੀਕ ਹੈ ਜੀ। ਤਾਂ ਇਹ ਜਿਹੜੀ ਟਾਇਲ ਹੈ ਜੀ, ਇਹ ਕਿੰਨੇ ਬਈ ਕਿੰਨੇ ਦੀ?
ਇਹ 12 ਬਾਈ 18 ਦੀ ਟਾਇਲ ਆਉਂਦੀ ਹੈ ਜੀ।
ਇਹ 12 ਬਾਈ 18 ਦੀ ਟਾਇਲ ਹੈ ਹਨਾ?
ਹਾਂ, ਆਹ ਸਿਨਰੀ ਵਾਲਾ ਡਿਜ਼ਾਈਨ ਆ ਦੇਖੋ, ਨਾਲ ਕਹਿੰਦਾ ਜੀ ਇਹ ਤਾਂ ਬਹੁਤ ਮਹਿੰਗਾ ਹੈ, ਬਹੁਤ ਮਹਿੰਗਾ ਪਊਗਾ ਤੁਹਾਨੂੰ।
ਹਾਂਜੀ ਹਾਂ ਹਾਂਜੀ।
ਇਹ ਵੀ ਉਹੀ 3000 ਦੇ ਵਿੱਚ ਹੀ ਲਗਭਗ ਬਾਥਰੂਮ ਤਿਆਰ ਹੋ ਜਾਂਦਾ ਹੈਗਾ,
ਨਹੀਂ, ਸਿੰਦਰੀਆਂ ਵਾਲਾ ਡਿਜ਼ਾਈਨ ਤੇ 3000 ਚ ਬਾਥਰੂਮ ਤਿਆਰ, ਕਿਆ ਬਾਤ ਹੈ ਜੀ।
3000 ਰੁਪਏ ਦੇ ਵਿੱਚ। ਹਾਂਜੀ।
ਸਿੰਦਰੀਆਂ ਵਾਲਾ ਡਿਜ਼ਾਈਨ ਹੈ ਤੇ ਬਾਥਰੂਮ ਸਿਰਫ 3000 ਰੁਪਏ ਦੇ ਵਿੱਚ ਤਿਆਰ ਹੋ ਜਾਊਗਾ ਜੀ।
ਉਸ ਤੋਂ ਬਾਅਦ ਜਿਵੇਂ ਇਹਦੇ ਵਿੱਚ ਡਬਲ ਹਾਈਲਾਈਟਰ ਲੱਗ ਕੇ ਤੁਹਾਨੂੰ, ਮਤਲਬ ਕਿ ਆਮ ਕੀ ਆ ਸਿੰਗਲ ਹਾਈਲਾਈਟਰ ਦਿੰਦੇ ਨਾ, ਅਸੀਂ ਡਬਲ ਹਾਈਲਾਈਟਰ ਦੇਵਾਂਗੇ ਬਾਥਰੂਮ ਦੇ ਵਿੱਚ।
ਅੱਛਾ, ਡਬਲ ਹਾਈਲਾਈਟਰ ਹੈ ਜੀ, ਆ ਦੋ ਆ ਗਈ ਹਾਈਲਾਈਟਰ।
ਇਹ ਵੀ ਹਾਈਲਾਈਟਰ ਹੈ, ਇਹ ਵੀ ਹਾਈਲਾਈਟਰ ਹੈ ਜੀ ਇੱਕ। ਹਾਂਜੀ, ਡਬਲ ਹਾਈਲਾਈਟਰ ਲਾ ਕੇ ਵੀ ਬਾਥਰੂਮ ਤੁਹਾਡਾ ਉਹੀ 3000 ਦੇ ਵਿੱਚ ਇਹ ਵੀ ਤਿਆਰ ਕਰਵਾ ਦਿਆਂਗੇ।
ਕਿਆ ਬਾਤ ਹੈ ਜੀ, ਚੈਲੰਜ ਵਾਲਾ ਰੇਟ ਹੈ ਜੀ ਜਮਾ।
ਹਾਂਜੀ, ਇਹ ਬਲੈਕ ਐਂਡ ਵਾਈਟ ਦੇ ਵਿੱਚ ਬਣਾਉਣਾ, ਬਲੈਕ ਐਂਡ ਵਾਈਟ ਦੇ ਵਿੱਚ ਵੀ ਮਿਲੂਗਾ ਜੀ।
ਤੇ ਐਲੀਵੇਸ਼ਨ ਦੇ ਵਿੱਚ
ਐਲੀਵੇਸ਼ਨ ਦੇ ਵਿੱਚ ਆਹ ਡਿਜ਼ਾਈਨਿੰਗ ਦੇਖੋ ਜੀ ਤੁਸੀਂ, ਆਹ ਸਾਰੀ ਐਲੀਵੇਸ਼ਨ ਲੱਗੀ ਹੋਈ ਹੈ।
ਠੀਕ ਹੈ ਜੀ, ਇਹਦੇ ਵਿੱਚ ਵੀ ਡਿਜ਼ਾਈਨ ਫੁੱਲ ਹੈ ਜੀ।
ਬਾਅਦ ਤੁਸੀਂ ਡਿਜ਼ਾਈਨ ਦੇਖ, ਹਾਂ, ਉਹ ਤੋਂ ਸਿਰੇ ਤੱਕ ਐਲੀਵੇਸ਼ਨ ਹੀ ਲੱਗਿਆ ਪਿਆ ਜੀ।
ਆ ਸਾਰੇ ਐਲੀਵੇਸ਼ਨ ਦੇ ਡਿਜ਼ਾਈਨ ਹੈ ਜੀ। ਲਓ ਜੀ, ਐਲੀਵੇਸ਼ਨ ਦੇ ਬਹੁਤ ਸਾਰੇ ਡਿਜ਼ਾਈਨ ਹੈ।
ਉਸ ਤੋਂ ਬਾਅਦ ਤੁਹਾਨੂੰ ਹਜੇ ਹੋਰ ਦਿਖਾਵਾਂਗੇ ਐਲੀਵੇਸ਼ਨ।
ਇਹ ਐਲੀਵੇਸ਼ਨ ਦੇ ਡਿਜ਼ਾਈਨ ਹੈ ਜੀ ਸਾਰੇ ਬਾਹਰ ਲਾਉਣ ਵਾਸਤੇ ਜੀ, ਆਊਟਡੋਰ।
ਹਾਂਜੀ ਹਾਂਜੀ ਹਾਂਜੀ, ਬਾਹਰ ਲਾਉਣ ਵਾਸਤੇ ਜਿਵੇਂ ਐਲੀਵੇਸ਼ਨ ਤੇ ਲਾਉਣਾ, ਤੁਸੀਂ ਫਰੰਟ ਦੇ ਉੱਤੇ ਇਹ ਵੀ ਲਗਾ ਸਕਦੇ ਹੋ
ਹਾਂਜੀ, ਵੀ ਜਿਵੇਂ ਕੋਈ ਨੇ ਪੇਂਟ ਨਹੀਂ ਕਰਾਉਣਾ ਐਲੀਵੇਸ਼ਨ ਤੇ ਆ ਟਾਇਲ ਲਾ ਲੇ।
ਕੁਛ। ਹਾਂਜੀ ਹਾਂਜੀ ਹਾਂਜੀ, ਪੇਂਟ ਦੇ ਅੱਜ ਕੱਲ੍ਹ ਕੰਮ ਹੀ ਖਤਮ ਹੈ ਸਰ, ਪੇਂਟ ਤਾਂ ਬਹੁਤ ਮਹਿੰਗਾ ਪੈਂਦਾ ਇਹਨਾਂ ਨਾਲੋਂ, ਪੇਂਟ ਨਾਲੋਂ ਵੀ ਸਸਤੇ ਮੁੱਲ 'ਚ ਪੈਂਦੀਆਂ ਇਹ ਟਾਈਲਾਂ।
ਅੱਛਾ, ਨਾ ਕੋਈ ਝੜਨ ਦਾ ਖਤਰਾ,
ਨਾ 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 ਜੀ, ਕੁਛ ਨਹੀਂ, ਨਾ ਧੁੱਪ ਦਾ, ਨਾ ਹਨੇਰੀ ਦਾ, ਨਾ ਮੀਂਹ ਦਾ ਕੋਈ ਅਸਰ ਨਹੀਂ ਇਹਦੇ ਉੱਤੇ। ਤੁਸੀਂ ਡਿਜ਼ਾਈਨ ਦੇਖੋ, ਇੱਕ ਤੋਂ ਇੱਕ ਲੇਟੈਸਟ ਸਾਡੇ ਕੋਲੇ ਜਿਹੜੇ ਮਾਲ ਹੈ, ਮਾਲ ਮਤਲਬ ਏ ਕਲਾਸ ਮਾਲ ਮਿਲਣਗੇ, ਸਾਰਾ ਪ੍ਰੀਮੀਅਮ ਦਾ ਰੈਗੂਲਰ ਮਾਲ।
ਸਾਰਾ ਪ੍ਰੀਮੀਅਮ ਮਾਲ ਹੈ ਜੀ। ਠੀਕ ਹੈ ਜੀ।
ਜਿਹੜੀ ਮੇਨ ਸਭ ਤੋਂ ਵੱਡੀ ਕੀ ਹੈ, ਇਹ ਨਹੀਂ ਵੀ ਤੁਸੀਂ ਮਾਲ ਲੈ ਗਏ ਤੇ ਕੱਲ ਨੂੰ ਤੁਹਾਨੂੰ ਮਾਲ ਨਾ ਮਿਲੇ ਦੁਬਾਰੇ। ਉਸ ਤੋਂ ਬਾਅਦ ਜਿਵੇਂ ਆਹ ਚੀਜ਼ ਆ ਗਈ, ਇਹ 2x2 ਦੀ ਆ ਜੀ, ਆਪਾਂ ਬਾਹਰ ਵਿਹੜੇ 'ਚ ਛੱਤ ਤੇ ਲਗਾਣੀ ਹੈ। ਇੱਟਾਂ ਨਾਲੋਂ ਵੀ ਸਸਤੀਆਂ, ਇੱਟ ਮਹਿੰਗੀ ਪਊਗੀ, ਇਹ ਸਸਤੀ ਪਊਗੀ।
ਅੱਛਾ ਜੀ,
ਡਿਜ਼ਾਈਨਿੰਗ ਬਹੁਤ ਮਿਲੂਗੀ ਸਿਰਫ 23 ਰੁਪਏ ਫੁੱਟ ਦੇ ਵਿੱਚ।
ਇਹ ਤਾਂ ਡਿਜ਼ਾਈਨ ਵੀ ਬੜੇ ਸੋਹਣੇ ਸੋਹਣੇ ਆ ਜੀ।
ਡਿਜ਼ਾਈਨ ਵੀ ਤੁਸੀਂ ਦੇਖੋ ਜੀ, ਡਿਜ਼ਾਈਨ ਵੀ ਬਹੁਤ ਸੋਹਣੇ ਤੇ ਬਹੁਤ ਵੱਧ, ਇਹ ਨਹੀਂ ਵੀ ਕੋਈ 2-4 ਡਿਜ਼ਾਈਨ ਨਹੀਂ ਹੈਗੇ ਡਿਜ਼ਾਈਨ।
ਆਹ ਤਾਂ ਡਿਜ਼ਾਈਨ ਬਾਦਲ ਦੇ ਘਰੇ ਲੱਗਿਆ ਹੋਊ ਮੈਨੂੰ ਲੱਗਦਾ ਜੀ।
ਹਾਂਜੀ,
ਤੇ ਬਈ ਇੱਟ ਨਾਲੋਂ ਸਸਤੀ ਪਊਗੀ ਤੇ ਨਾਲੇ ਜਿਹੜੀ ਸ਼ਾਨ ਬਣਨੀ ਆ ਉਹ ਵੱਖਰੀ ਚੀਜ਼ ਆ, ਹਨਾ ਜੀ।
ਵੱਖਰੀ।
ਤੇ ਜਿਹਨੇ ਵੀ ਬਈ ਟਾਈਲਾਂ ਲੈਣੀਆਂ ਹਨਾ, ਤੁਸੀਂ ਬਾਥਰੂਮ ਤਿਆਰ ਕਰਾਉਣਾ, 3000 ਰੁਪਏ ਤੋਂ ਲੈ ਕੇ 7000 ਰੁਪਏ 'ਚ ਤੁਹਾਡਾ ਬਾਥਰੂਮ ਤਿਆਰ ਹੋ ਜਾਊਗਾ। ਇੱਟਾਂ ਨਾਲੋਂ ਵੀ ਸਸਤੀਆਂ ਇੱਥੇ ਤੁਹਾਨੂੰ ਟਾਈਲਾਂ ਮਿਲ ਜਾਣਗੀਆਂ। ਮਾਲਵੇ ਦਾ ਸਭ ਤੋਂ ਵੱਡਾ ਲਾਈਵ ਬਾਥਰੂਮ ਡਿਸਪਲੇ ਤੁਹਾਨੂੰ ਇੱਥੇ ਮਿਲੂਗਾ ਤੇ ਦੇਸ਼ ਦੀ ਸਭ ਤੋਂ ਮੋਟੀ ਟਾਈਲ ਤੁਹਾਨੂੰ ਇੱਥੇ ਮਿਲੂਗੀ। ਕਿਸੇ ਨੇ ਵੀ ਆਉਣਾ ਤਾਂ ਇੱਥੇ ਆ ਸਕਦਾ। ਐਡਰੈਸ ਆਪ ਬਾਊ ਜੀ ਦੱਸਣਗੇ।
ਸਿਟੀ ਟਾਇਲ, ਮੌੜ ਰੋਡ, ਰਾਮਪੁਰਾ ਜੀ,
ਹਾਂਜੀ, ਕਿਸੇ ਨੇ ਵੀ ਆਉਣਾ ਆ ਸਕਦੇ। ਸਿਟੀ ਟਾਈਲਸ, ਮੌੜ ਰੋਡ, ਮੌੜਾਂ ਵਾਲੀ ਜਿਹੜੀ ਸੜਕ ਦੇ ਉੱਤੇ ਹੈ, Rampura Phul, ਜ਼ਿਲ੍ਹਾ ਬਠਿੰਡਾ ਦੇ ਵਿੱਚ ਤੁਸੀਂ ਆ ਸਕਦੇ।
ਰਾਮਪੁਰਾ।
ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਤੇ ਕਾਲ ਕਰਕੇ ਆ ਜਾਓ ਜੀ।